ਵਿੱਦਿਅਕ ਅਦਾਰੇ ਕਿਵੇਂ ਮੋਟੀਆਂ ਫੀਸਾਂ ਲੈ ਕੇ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰਦੇ ਨੇ, ਇਸ ਦੀ ਤਾਜ਼ਾ ਮਿਸਾਲ ਬਟਾਲਾ ਦੇ ਇੱਕ ਨਿੱਜੀ ਵਿੱਦਿਅਕ ਅਦਾਰੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਜੀਐਨਐਮ ਦੀ ਇੱਕ ਵਿਦਿਆਰਥਣ ਨੇ ਆਪਣੇ ਨਾਲ ਹੋਏ ਖਿਲਵਾੜ ਬਾਰੇ ਗੰਭੀਰ ਇਲਜ਼ਾਮ ਕਾਲਜ ਪ੍ਰਸ਼ਾਸਨ ਤੇ ਲਗਾਏ ਨੇ। ਉਸ ਦਾ ਕਹਿਣਾ ਹੈ ਕਿ ਉਸਨੇ ਪੂਰੀਆਂ ਫੀਸਾਂ ਅਦਾ ਕੀਤੀਆਂ ਤੇ ਇੱਕ ਸਾਲ ਕਲਾਸਾਂ ਵੀ ਲਗਾਈਆਂ, ਪਰ ਜਦੋਂ ਰੋਲ ਨੰਬਰ ਲੈਣ ਗਈ ਤਾਂ ਕਾਲਜ ਪ੍ਰਸ਼ਾਸਨ ਨੇ ਇਹ ਕਹਿ ਕੇ ਜਾਨ ਛੁਡਾ ਲਈ ਕਿ ਉਸ ਦਾ ਐਡਮਿਸ਼ਨ ਹੀ ਨਹੀਂ ਹੋਈ, ਪਿੱਛੋਂ ਪੋਰਟਲ ਬੰਦ ਹੋ ਗਿਆ। ਹਾਲਾਂਕਿ ਹੁਣ ਕਾਲਜ ਪ੍ਰਬੰਧਨ ਇਹ ਕਹਿ ਕੇ ਵਿਦਿਆਰਥਣ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਸ ਸਾਲ ਨਹੀਂ ਤਾਂ ਅਗਲੇ ਸਾਲ ਉਸ ਦੀ ਐਡਮਿਸ਼ਨ ਹੋ ਜਾਵੇਗੀ, ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜਿਸ ਦਾ ਇੱਕ ਸਾਲ ਬਰਬਾਦ ਹੋ ਗਿਆ, ਉਸ ਦਾ ਜ਼ਿੰਮੇਵਾਰ ਕੌਣ ਹੈ?
ਸਰ, ਮੇਰਾ ਨਾਮ ਪ੍ਰਿਆ ਆ। ਮੈਂ ਮਈ ਜੂਨ 'ਚ ਐਡਮਿਸ਼ਨ ਲਈ ਸੀਗੀ। ਮੈਂ ਪੂਰੇ ਅ, ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ। ਪੰਦਰਾਂ ਹਜ਼ਾਰ ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ, ਦਸ ਹਜ਼ਾਰ ਦੀ ਮੇਰੇ ਕੋਲ, ਪੰਦਰਾਂ ਹਜ਼ਾਰ ਦੀ ਮੇਰੇ ਤੋਂ ਰਸੀਦ ਵੀ ਹੈਗੀ ਆ। ਇਹਨਾਂ ਨੇ ਹੁਣ ਜਨਵਰੀ 'ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋ ਗਈ। ਉਹ ਵੀ ਮੈਂ ਇਹਨੂੰ ਸਕਾਲਰਸ਼ਿਪ ਭਰਨਾ ਸੀ, ਮੈਂ ਇਹਨਾਂ ਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਦੱਸਿਆ। ਹੁਣ ਤੱਕ ਇਹਨਾਂ ਨੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਚੀਜ਼ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ। ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਹੋਇਆ। ਹੁਣ ਸਡਨਲੀ ਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤੇ ਮੈਂ ਵੀ ਹੋ ਵੀ ਨਹੀਂ ਸਕਦੀ ਹੈਗੀ। ਇਹਨਾਂ ਨੇ ਇਹ ਗੱਲ ਇੰਨੀ ਕਲੀਅਰਫਾਈ ਕਰਤੀ ਕਿ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਮੈਂ ਇਹ ਕਹਿਣਾ ਕਿ ਸਰ, ਮੇਰੀ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ? ਮੈਂ ਯੂਨੀਫਾਰਮ 'ਚ ਪ੍ਰੋਪਰ ਸਕੂਲ ਆ ਰਹੀ ਸੀ, ਕਾਲਜ ਆ ਰਹੀ ਸੀਗੀ। ਮੇਰੇ ਕੋਲ ਬੁੱਕਸ ਵੀ ਹੈਗੀਆਂ। ਬੁੱਕਸ ਵੀ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ, ਬਾਅਦ 'ਚ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਪ ਲਓ। ਸਭ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ। ਪੰਜ ਹਜ਼ਾਰ ਰੁਪਇਆ ਮੰਗਦੇ ਸੀ ਬੁੱਕਸ ਦਾ ਤੇ
ਕਾਲਜ ਦਾ ਕੀ ਨਾਮ ਹੈ ਜਿਸ ਕਾਲਜ 'ਚ ਐਡਮਿਸ਼ਨ ਲਈ?
ਵੀਐਮਐਸ ਇੰਸਟੀਚਿਊਟ।
ਤੁਹਾਨੂੰ ਲੱਗਦਾ ਫਿਰ ਬੱਚਿਆਂ ਦੇ ਤੁਹਾਨੂੰ ਲੱਗਦਾ ਫਿਰ ਬੱਚਿਆਂ ਦੇ ਭਵਿੱਖ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ?
ਜੀਐਨਐਮ ਦੀ ਮੈਂ ਸਟੂਡੈਂਟ ਆ। ਹਾਂਜੀ, ਬਹੁਤ ਜ਼ਿਆਦਾ। ਕਾਫੀ ਸਟੂਡੈਂਟ ਹੈ। ਮੇ ਵੀ ਮੈਨੂੰ ਤਾਂ ਹੁਣ ਆ ਕੇ ਦੋ ਤਿੰਨ ਸਟੂਡੈਂਟ ਨੂੰ ਅਹ, ਨਵੰਬਰ ਜਾਂ ਦਸੰਬਰ ਚ ਉਹਨਾਂ ਨੇ ਐਦਾਂ ਹੀ ਪੈਸੇ ਦੇ ਕੇ ਉਹਨੇ ਕਿਹਾ ਸੀ ਤੁਹਾਡੀ ਐਡਮਿਸ਼ਨ ਨਹੀਂ ਹੋ ਸਕਦੀ। ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿੱਤਾ ਸਟੂਡੈਂਟ ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇ ਦਿੱਤੇ ਸੀ। ਉਹਨਾਂ ਨੇ ਮੇ ਵੀ ਪੰਜ ਹਜ਼ਾਰ ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਏਦਾਂ ਹੀ ਚਲੇ ਗਏ। ਐਪਲੀਕੇਸ਼ਨ ਉਹਨਾਂ ਕੋਲ ਲੈਂਦੇ ਸੀਗੇ। ਇਹ ਸੀਗਾ ਮੈਂ ਕਿ ਮੇਰੀ ਐਡਮਿਸ਼ਨ ਹੋਈ ਜਾਏ, ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰ ਖਰਾਬ ਹੋਣ ਦੇ ਸਕਦੀ।
ਲੱਗਦਾ ਨਹੀਂ ਕਿਤੇ ਕਿ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਹੈ ਪੱਖਪਾਤ, ਕਿ ਜਿਹੜਾ ਵਜ਼ੀਫਾ ਵਾ ਜਾਂ ਸਕਾਲਰਸ਼ਿਪ ਆ ਉਹ ਅਸੀਂ ਰੱਖ ਲਈਏ, ਕਿਉਂਕਿ ਅੱਗੇ ਵੀ ਲਗਾਤਾਰ ਸੁਰਖੀਆਂ 'ਚ ਰਿਹਾ ਸੀ?
ਹਾਂਜੀ, ਇਹ ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ ਨੇ। ਐਸਸੀ ਸਟੂਡੈਂਟ ਦੀ ਸੀਟਾਂ ਵੇਚਦੇ, ਇਹਨਾਂ ਕੋਲ ਪੈਸੇ ਵੀ ਵੱਧ। ਸਾਨੂੰ ਵੀ ਇਹਨਾਂ ਨੇ ਐਸਸੀ ਦਾ ਕਹਿ ਕੇ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ ਤੇ ਮੇਰੇ ਕੋਲ ਜਨਰਲ ਦੀ ਐਡ- ਅਹ ਦੇ ਹੀ ਪੈਸੇ ਲੈ ਅਹ ਲੈਂਦੇ ਪਏ ਸੀਗੇ। ਐਸਸੀ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਐਸਸੀ ਦੀ ਸੀਟ ਦਿੱਤੀ ਇਹਨਾਂ ਨੇ। ਮੈਨੂੰ ਸਿਰਫ ਇਹ ਕਿਹਾ ਤਾਂ ਐਸਸੀ, ਅਸੀਂ ਕਿਹਾ ਕਿ ਸਾਨੂੰ ਐਸਸੀ ਚਾਹੀਦੀ, ਮੈਂ ਐਸਸੀ ਕਾਸਟ ਤੋਂ ਬਿਲੋਂਗ ਕਰਦੀ ਹਾਂ, ਬਟ ਇਹਨਾਂ ਨੇ ਮੇਰੇ ਕੋਲ ਜਨਰਲ ਦੇ ਪੈਸੇ ਮੰਗਦੇ ਸੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜੀਐਨਐਮ ਕਰਨਾ ਚਾਹੁੰਦੀ ਸੀ।
ਸਰ, ਮੇਰਾ ਨਾਮ ਸੁਖਦੇਵ ਰਾਜ ਹੈ। ਮੇਰੀ ਮਿਸਿਜ ਇਸ ਕਾਲਜ 'ਚ ਮੈਂ ਉਹਨਾਂ ਨੂੰ ਐਡਮਿਸ਼ਨ ਕਰਾਈ ਸੀਗੀ ਮਈ ਮਹੀਨੇ ਦੇ ਵਿੱਚ, ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਤੱਕ ਆਉਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਸਰ ਰੋਲ ਨੰਬਰ ਦਿਓ, ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਵਾ। ਤਦ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ। ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ। ਜਦ ਸਰ ਦੇਖੋ, ਮੇਰੇ ਬੱਚੇ ਨੇ ਛੋਟੇ, ਇੱਕ ਛੇ ਸਾਲ ਦਾ ਬੇਟਾ ਮੇਰਾ, ਇੱਕ ਬੇਟੀ ਹੈ ਤਿੰਨ ਸਾਲ ਦੀ। ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੋਂ ਧਿਆਨ ਮੈਂ ਰੱਖਦਾ ਸੀਗਾ। ਸਰ, ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ। ਇਹਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੇ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ, ਤੁਸੀਂ ਜਨਰਲ ਦੀ ਫੀਸ ਪੇ ਕਰੋ। ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਕਿ ਚਲੋ ਮੇਰੀ ਮਿਸਿਸ ਦਾ ਸੁਪਨਾ ਸੀਗਾ ਕਿ ਮੈਂ ਪੜ੍ਹਨਾ ਵਾ। ਚਲੋ ਇਹਨਾਂ ਦੇ ਮਾਪਿਓ ਸੀਗੇ, ਉਹਨਾਂ ਕੋਲ ਜਿੰਨੀ ਹੋਇਆ ਉਹਨਾਂ ਨੇ ਪੜ੍ਹਾਇਆ ਇਹਨੂੰ। ਅੱਗੋਂ ਇਹਨਾਂ ਦੇ ਖੁਆਇਸ਼ ਸੀਗੀ ਪੜ੍ਹਨ ਦੀ, ਉਹਨਾਂ ਦੀ ਹਿੰਮਤ ਚਲੋ ਨਹੀਂ ਮਾੜੇ ਸੀਗੇ, ਉਹਨਾਂ ਕੋਲ ਨਹੀਂ ਪੜ੍ਹਾਇਆ ਗਿਆ। ਚਲੋ ਮੇਰਾ ਸੀਗਾ ਕਿ ਚਲੋ ਇਹ ਪੜ੍ਹ ਲੈਣ। ਸਰ, ਇਹਨਾਂ ਨੂੰ ਮੈਂ ਜੀਐਨਐਮ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ। ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਅਰਾ ਕਹਿੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਉਹਦੇ ਵਿੱਚ ਜੇ ਮੈਂ ਪੜ੍ਹਾਉਣਾ ਪਿਆ ਮੈਂ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋਈ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ। ਸਰ, ਇਹਨਾਂ ਨੇ ਕਾਲਜ ਇਦਾਂ ਕਰਦੇ ਪਏ ਨੇ। ਮੇਰੇ ਨਾਲ ਤਾਂ ਚਲੋ ਹੋਇਆ ਹੀ ਹੋਇਆ, ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਇਦਾਂ ਕੀਤਾ ਦਾ ਹੋਣਾ ਵਾ ਕਿ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ। ਮੈਂ ਸਰ ਮੈਂ ਇਹੋ ਹੀ ਚਾਹੁੰਦਾ ਵਾਂ ਕਿ ਇਹੋ ਜਿਹੇ ਕਾਲਜ ਦੇ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ।
ਗਾਂਹ ਬੱਚਿਆਂ ਨੂੰ ਅਪੀਲ ਕਰੋ।
ਮੈਂ ਪਤਾ ਕੀ ਹੈ, ਮੈਡਮ ਦੱਸੋਗੇ ਤੁਸੀਂ ਮੇਰੀ ਵੀਡੀਓਗ੍ਰਾਫੀ ਨਾ ਕਰੋ, ਮੈਡਮ ਦੱਸੋ।
ਨਹੀਂ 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 ਕਿਉਂ ਉਸ ਦਿਨ ਵੀ ਤੁਸੀਂ
ਮੈਡਮ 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 ਇੱਕ ਇੱਕ ਲੜਕੀ, ਇੱਕ ਸਟੂਡੈਂਟ ਦਾ ਇੱਕ ਸਾਲ ਤੋਂ ਹੀ ਖਰਾਬ ਕਰ ਰਹੇ ਹੋ, ਉਹਦਾ ਕੌਣ ਜ਼ਿੰਮੇਵਾਰ ਆ?
Vice principal.
ਉਹਦਾ ਕੌਣ ਜ਼ਿੰਮੇਵਾਰ ਹੈ? ਤੁਸੀਂ ਵਾਈਸ ਪ੍ਰਿੰਸੀਪਲ ਹੋ, ਤੁਹਾਡੀ ਤੁਹਾਡੀ ਜ਼ਿੰਮੇਵਾਰੀ ਕੀ ਹੈ? ਹਾਂ, ਨਹੀਂ, ਉਹ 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 ਬੇਟੀ ਬੇਟੀ ਦਾ ਇੱਕ ਸਾਲ ਖਰਾਬ ਹੋਣਾ, ਉਹਦਾ ਕੌਣ ਜ਼ਿੰਮੇਵਾਰ ਹੈ? ਹਾਂਜੀ, ਉਹਦਾ ਕੌਣ ਜ਼ਿੰਮੇਵਾਰ ਹੈ?
ਮੈਡਮ ਨਾਲ ਗੱਲ ਕਰੋ, ਏਦਾਂ ਨਹੀਂ।
ਨਹੀਂ, ਤੁਸੀਂ ਤੁਸੀਂ ਕੀ ਹੋ ਮੈਡਮ? ਤੁਸੀਂ ਕੀ ਹੋ? ਤੁਸੀਂ ਦੱਸ ਦਿਓ, ਤੁਹਾਡੀ ਜ਼ਿੰਮੇਵਾਰੀ ਕੋਈ ਨਹੀਂ?
ਮੈਂ ਤੇ ਮੈਂ ਤੇ ਐਜ਼ ਐਸੋਸੀਏਟ ਪ੍ਰੋਫੈਸਰ।
ਹਾਂ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ? ਰਹਿਣ ਦੇ, ਬਹੁਤ ਬਹੁਤ
ਬਸ ਮੇਰੇ ਕੋ ਆ ਗਿਆ, ਦੱਸ ਦਿਓ ਕੀ ਪਰੇਸ਼ਾਨੀ।
ਦੇਖੋ, ਇਹਦੇ ਮੈਂ ਕੁਝ ਨਹੀਂ ਬੋਲ ਸਕਦੀ ਹੈਗੀ ਇਹਦੇ ਬਾਰੇ ਵਿੱਚ।
ਬਾਏ ਕਾਰਨ ਦੱਸ ਦਿਓ।
ਦੇਖੋ।
ਨਹੀਂ, ਦੱਸ ਤੇ ਸਕਦੇ ਨਾ, ਕਿਉਂ ਨਹੀਂ ਬੋਲ ਸਕਦੇ?
ਜ਼ਿੰਮੇਵਾਰੀ ਕਿਹਦੀ ਹੈ ਮੈਡਮ?
ਦੇਖੋ, ਮੈਨੇਜਮੈਂਟ ਦੇ ਨਾਲ ਜਾ ਕੇ ਗੱਲ ਕਰੋ।
ਤੁਸੀਂ ਪ੍ਰਿੰਸੀਪਲ ਹੋ, ਮੈਨੇਜਮੈਂਟ ਦੇ ਕੌਣ ਨੇ?
ਤੁਸੀਂ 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 ਮੈਨੇਜਮੈਂਟ 'ਚ ਨਹੀਂ ਆਉਂਦੇ। ਤੁਸੀਂ ਕੌਣ ਜੇ ਇੱਥੇ?
ਅਸੀਂ EMPLOYEE।
ਹਾਂ, ਤੇ EMPLOYEE ਹੋ, ਤੁਸੀਂ ਪ੍ਰਿੰਸੀਪਲ ਹੋ, ਤੁਸੀਂ ਦੱਸੋਗੇ ਨਾ।
ਮੈਡਮ, ਤੁਹਾਡੀ ਵੀਡੀਓਗ੍ਰਾਫੀ ਹੋ ਰਹੀ ਹੈ, ਉਧਰ ਜਾ ਕੇ ਗੱਲ ਕਰੋ।
ਪ੍ਰਿੰਸੀਪਲ ਹੀ ਪੋਸਟ ਤੇ ਹੈ ਨਾ?
ਸਰਵੀਸ ਨਾਲ ਜਾਓ, ਉਧਰ ਜਾ ਕੇ ਗੱਲ ਕਰੋ।
ਮੈਡਮ, ਪ੍ਰਿੰਸੀਪਲ ਹੀ ਪੋਸਟ ਤੇ ਹੈ ਨਾ?